Waheguru knitting channel ਤੇ ਤੁਹਾਡਾ ਸਵਾਗਤ ਹੈ। ਮੈਂ ਅੱਜ ਬਹੁਤ ਹੀ ਵਧੀਆ ਇੱਕ ਬਹੁਤ ਸੌਖਾ ਡਿਜ਼ਾਈਨ ਬਣਾਉਣ ਜਾ ਰਹੀ ਹਾਂ, ਜੋ ਬਹੁਤ ਹੀ ਵਧੀਆ ਲੱਗਦਾ ਹੈ। ਇਹਨੂੰ ਸਕੀਵੀ ਤੇ ਲੇਡੀਜ਼ ਜੈਕਟ ਤੇ ਕੋਟੀ ਤੇ ਤੁਸੀਂ ਪਾ ਸਕਦੇ ਹੋ, ਜੋ ਬਹੁਤ ਹੀ ਸੌਖਾ ਬਣਾਉਣ ਨੂੰ, ਜਿਹਨੂੰ ਥੋੜ੍ਹੀ ਜਿਹੀ ਸਿਲਾਈਆਂ ਦੀ ਨੌਲੇਜ ਹੈ ਉਹ ਹੀ ਬਣਾ ਸਕਦੀ ਹੈ। ਚਲੋ ਮੈਂ ਬਣਾ ਕੇ ਵਿਖਾਉਂਦੀ ਹਾਂ ਤੁਹਾਨੂੰ। ਪਹਿਲਾ ਕੁੰਡਾ ਆਪਾਂ ਇੱਦਾਂ ਖਾਲੀ ਉਤਾਰ ਲੈਣਾ, ਸਿੱਧੀ ਸਿਲਾਈ ਆਪਾਂ ਹੁਣ ਲੈਣੀ ਹੈ ਕਰਕੇ, ਸਾਰੀ ਸਿਲਾਈ ਆਪਾਂ ਸਿੱਧੀ ਹੋਈ ਪਾਉਣੀ ਹੈ। ਪਹਿਲੀ ਸਿਲਾਈ ਆਪਾਂ ਸਿੱਧੀ ਪਾਉਣੀ ਹੈ। ਚਾਰ ਸਿਲਾਈਆਂ ਦਾ ਡਿਜ਼ਾਈਨ ਹੈ, ਤਿੰਨ ਤਿੰਨ ਦੇ ਮਲਟੀਪਲਾਈ ਵਿੱਚ ਕੁੰਡੇ ਪੈਣੇ ਨੇ, ਦੋ ਕੁੰਡੇ ਆਪਾਂ ਐਡ ਕਰਨੇ ਨੇ। ਪਹਿਲੀ ਸਿਲਾਈ ਆਪਾਂ ਸਿੱਧੀ ਪਾਉਣੀ ਹੈ, ਆਪਾਂ ਪਹਿਲੀ ਸਿਲਾਈ ਪਾਉਣ ਪਾਉਂਦੇ ਪਏ ਹਾਂ। ਦੂਸਰੀ ਸਿਲਾਈ ਆਪਾਂ ਉਲਟੀ ਪਾ ਲੈਣੀ ਹੈ, ਸਾਰੀ ਸਿਲਾਈ ਆਪਾਂ ਉਲਟੀ ਹੋਈ ਪਾਉਣੀ ਹੈ। ਐਂ ਕਰਕੇ ਆਪਾਂ ਦੂਸਰੀ ਸਿਲਾਈ ਉਲਟੀ ਉਣ ਲੈਣੀ ਹੈ। ਡਿਜ਼ਾਈਨ ਦੀ ਪਾਉਣ ਡਏ ਹਾਂ। ਉਲਟੀ ਸਿਲਾਈ ਪਾ ਲੈਣੀ ਆਪਾਂ ਦੂਜੀ। ਹੁਣ ਆਪਾਂ ਡਿਜ਼ਾਈਨ ਦੀ ਤੀਜੀ ਸਿਲਾਈ ਪਾਉਣੀ ਹੈ। ਪਹਿਲਾ ਕੁੰਡਾ ਆਪਾਂ ਐਂ ਕਰਕੇ ਤਾਰ ਲੈਣਾ ਹੈ। ਤਿੰਨ ਪਹਿਲੇ ਕੁੰਡੇ ਜਿਹੜੇ ਆਪਾਂ ਸਿੱਧੇ ਉਣ ਲੈਣੇ ਨੇ ਐਂ ਕਰਕੇ, ਪਹਿਲੇ ਤਿੰਨ ਕੁੰਡੇ ਸਿੱਧੇ ਉਣ ਕੇ ਹੁਣ ਆਪਾਂ ਜਾਲੀ ਪਾ ਲੈਣੀ, ਬਣਾ ਲੈਣੀ ਐਂ ਕਰਕੇ। ਜਿਹੜਾ ਪਹਿਲਾ ਕੁੰਡਾ ਉਹਨੂੰ ਐਂ ਤਾਰ ਕੇ ਸਿੱਧਾ ਕਰ ਲਾਂਗੇ, ਫਿਰ ਆਪਾਂ ਤਿੰਨ ਕੁੰਡੇ ਇਕੱਠੇ ਉਣ ਲਾਂਗੇ। ਐਂ ਕਰਕੇ ਆਪਾਂ ਸਿਲਾਈ ਤੇ ਤਿੰਨ ਕੁੰਡੇ ਇਕੱਠੇ ਉਣ ਲੈਣੇ ਆ। ਆਪਾਂ ਫੇਰ ਜਾਲੀ ਐਂ ਕਰਕੇ ਪਾਵਾਂਗੇ, ਫੇਰ ਤਿੰਨ ਕੁੰਡੇ ਆਪਾਂ ਸਿੱਧੇ ਉਣ ਲਾਂਗੇ ਐਂ ਕਰਕੇ, ਫੇਰ ਜਾਲੀ ਬਣਾਵਾਂਗੇ ਐਂ ਕਰਕੇ, ਕੁੰਡਾ ਸਿੱਧਾ ਕਰ ਲਾਂਗੇ ਤਾਰ ਕੇ। ਇਹ ਤਿੰਨ ਕੁੰਡੇ ਆਪਾਂ ਇਕੱਠੇ ਉਣ ਲਾਂਗੇ, ਫੇਰ ਜਾਲੀ ਬਣਾਵਾਂਗੇ ਐਂ ਕਰਕੇ, ਫੇਰ ਤਿੰਨ ਸਿੱਧੇ ਉਣ ਲਾਂਗੇ ਕੁੰਡੇ, ਫੇਰ ਜਾਲੀ ਬਣਾਵਾਂਗੇ ਐਂ, ਆਹ ਕੁੰਡਾ ਤਾਰ ਕੇ ਸਿੱਧਾ ਕਰ ਲਾਂਗੇ, ਤਿੰਨ ਫੇਰ ਇਕੱਠੇ ਹੀ ਉਣ ਲਾਂਗੇ, ਫੇਰ ਜਾਲੀ ਬਣਾਵਾਂਗੇ, ਤਿੰਨ ਕੁੰਡੇ ਸਿੱਧੇ ਉਣ ਕੇ ਫਿਰ ਉਣ ਲੈਣੇ ਨੇ ਆਪਾਂ।
ਹੁਣ ਆਪਾਂ ਚੌਥੀ ਡਿਜ਼ਾਈਨ ਦੀ ਚੌਥੀ ਸਿਲਾਈ ਪਾਉਣ ਲੱਗੇ ਹਾਂ। ਹੁਣ ਆਪਾਂ ਧਾਗਾ ਆਪਾਂ ਇੱਧਰ ਨੂੰ ਕਰ ਲੈਣਾ ਐ ਕਰਕੇ, ਤੇ ਐ ਆਪਾਂ ਸਿਲਾਈ ਉਣ ਲੈਣੀ ਹੈ ਸਾਰੀ। ਐ ਕਰਕੇ ਆਪਾਂ ਸਾਰੀ ਧਾਗੇ ਨੂੰ ਅੱਗੇ ਐ ਨੂੰ ਕਰਕੇ ਫਿਰ ਅਗਲੇ ਬੰਨੇ ਸਿਲਾਈ ਉਣ ਲੈਣੀ। ਪੂਰੀ ਸਿਲਾਈ ਇਦਾਂ ਹੀ ਪਾਈ ਜਾਣੀ ਹੈ। ਡਿਜ਼ਾਈਨ ਦੀ ਚੌਥੀ ਸਿਲਾਈ ਉਣਦੇ ਆਪਾਂ।
ਤੇ ਮਹਾਰਾਜ ਸਾਹਿਬ ਦੇ ਮਗਰ ਸੰਗਤ ਇਦਾਂ ਹੀ ਤੁਰੀ ਸੀ ਤੇ ਮਹਾਰਾਜ ਨੇ ਆਖਿਆ ਚਲੇ ਜਾਓ, ਸਾਡੇ ਮਗਰ ਨਾ ਹੋਇਓ। ਪਰ ਸੰਗਤ ਨਹੀਂ, ਫਿਰ ਕਹਿੰਦੇ ਮਾਇਆ ਨਾ ਪਾਏ, ਅੱਧੇ ਕੁ ਮਾਇਆ ਲੈ ਕੇ ਨਿਕਲ ਗਏ। ਫਿਰ ਦੁੱਧ ਪੁੱਤ ਸੋਨਾ ਚਾਂਦੀ ਸਭ ਕੁਝ ਮਹਾਰਾਜ ਕਹਿੰਦੇ ਚੱਕੋ, ਜਾਓ ਭੱਜ ਕੇ ਸਾਡੇ ਮਗਰ ਨਾ ਆਖੋ ਸਤਿਨਾਮ। ਆਪਾਂ ਸਾਰੇ ਜਣੇ ਇੱਕ ਜਣੇ
ਬਹੁਤ ਹੀ ਸੌਖਾ ਡਿਜ਼ਾਈਨ ਹੈ।
ਜਿੱਥੋਂ ਕਿਸੇ ਨੂੰ ਅਰਦਾਸ ਹੋ ਜਾਂਦੀ, ਬੰਦਾ ਉਹ ਵੀਰਾ ਮਰ ਗਿਆ, ਆਖੋ ਲਿਆ ਆਖੋ ਸਤਿਨਾਮ, ਬਾਬਾ ਆ ਵਧੀਆ ਆਖੋ ਸਤਿਨਾਮ। ਫਿਰ ਗੁਰੂ ਗ੍ਰੰਥ ਸਾਹਿਬ ਦੀ ਅਰਦਾਸ ਕਰਨ ਦਾ ਸੁਣਾਈ ਲੋਕੀ ਕਹਿੰਦੇ
ਆਪਣੇ ਡਿਜ਼ਾਈਨ ਦੀਆਂ ਚਾਰੇ ਸਿਲਾਈਆਂ ਪੂਰੀਆਂ ਹੋ ਗਈਆਂ।
ਬਾਬਾ ਜੀ ਆਓ ਚੱਕੋ ਮਾਇਆ, ਦੁੱਧ ਪੁੱਤ ਪੁੱਤ ਦੀਆਂ ਗੱਡੀਆਂ, ਜਾਓ ਮੇਰੇ ਪਿੱਛੋਂ ਹਟ ਜਾਓ। ਸਾਰੇ ਚਲੇ ਗਏ ਆਖੋ ਸਤਿਨਾਮ। ਰਹਿ ਗਏ ਚਾਰ। ਬਾਬਾ ਬੁੱਢਾ ਜੀ, ਬਾਬਾ ਲਹਿਣਾ ਜੀ, ਕੈਨੇਡਾ ਰੰਧਾਵਾ, ਭਾਈ ਸੁਧਾਰਾ, ਭਾਈ ਸੁਖਜੀਤ ਸਿੰਘ ਜੀ, ਆਓ ਸਿਮਰ ਕੇ ਚਾਰ।
ਫਿਰ ਆਪਾਂ ਸਿੱਧੀ ਸਿਲਾਈ ਪਾਵਾਂਗੇ।
ਤੇ ਬਾਬਾ ਬੁੱਢਾ ਸਾਹਿਬ ਜੀ ਨੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਨਾਨਕ ਜੀ ਦੇ ਬਾਹਰ ਚਲਾ ਗਿਆ ਜਥਾ, ਹੱਥ ਨਗਰ ਹੱਥ ਜੋੜ ਕੇ ਨੇਤਰਾਂ ਤੋਂ ਜਲ ਆਇਆ।
ਐਂ ਕਰਕੇ ਸਿੱਧੀ ਸਿਲਾਈ ਪਾ ਲੈਣੀ ਹੈ।
ਕਹਿੰਦੇ ਹੇ ਗੁਰੂ ਨਾਨਕ ਸਾਹਿਬ ਜੀ, ਆਪ ਜੀ ਕਿਰਪਾ ਕਰੋ, ਮੇਰਾ ਧਰਮ ਵੀ ਤੂੰ ਤੇ ਮੇਰਾ ਦਰ ਵੀ ਤੂੰ ਹੈ। ਮਾਰਦੇ ਰੱਖ ਲੋ, ਮੁੱਕ ਕੇ ਨਹੀਂ ਜਾਵਾਂਗਾ। ਆਖੋ ਸਤਿਨਾਮ। ਧੰਨ ਮੇਰੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੀ ਕੀਤਾ? ਆਪਣੇ ਸੀਨੇ ਨਾਲ ਲਾਇਆ। ਦੂਜੀ ਵਾਰ ਗੁਰੂ ਗ੍ਰੰਥ ਸਾਹਿਬ
ਹੁਣ ਆਪਾਂ ਉਲਟੀ ਸਿਲਾਈ ਪਾਵਾਂਗੇ।
ਤੇ ਬਚਨ ਕੀਤਾ, ਲੀਕਿਆ ਆਪ ਬੁਝਾਇਆ, ਤਿਉ ਕੀ ਸੱਚ ਸੁਣਿਓ, ਤਿਨ ਕੋ ਕਿਆ ਉਪਦੇਸੀਐ, ਜਿਨ ਗੁਰੂ ਨਾਨਕ ਦੇਵ। ਕਿ ਮੈਂ ਤੇਰੇ ਉੱਤੇ ਝੁਕਣਾ ਕਰ ਲਿਆ, ਜਾਂ ਹੁਣ ਆਪਣੀ ਡੋਰ ਬਾਬਾ ਲਹਿਣਾ ਜੀ ਦੇ ਵਿੱਚ ਟਿਕਾ ਦਿੱਤੀ। ਆਖੋ ਸਤਿਨਾਮ ਸ੍ਰੀ। ਜਾਓ ਤੁਸੀਂ ਹੁਣ। ਕਿੱਡੀ ਵੱਡੀ ਕਿਰਪਾ ਕੀਤੀ, ਪਹਿਲਾਂ ਆਪ
ਉਲਟੀ ਸਿਲਾਈ ਆਪਣੀ ਪੂਰੀ ਹੋ ਗਈ।
ਕਰਕੇ ਨਾਰੀਅਲ ਰੱਖ ਕੇ ਮੱਥਾ ਟੇਕਿਆ। ਆਖੋ ਸਤਿਨਾਮ।
ਫਿਰ ਬਾਬਾ ਬੁੱਢਾ ਸਾਹਿਬ ਜੀ ਨੂੰ ਆਖਿਆ,
ਹੁਣ ਆਪਾਂ ਤਿੰਨ ਫਿਰ ਸਿੱਧੇ ਹੀ ਉਣਾਂਗੇ,
ਤੁਮ ਕਰੁਣਾ ਤੇ ਕਰੋ ਦਇਆ ਤੇ ਤੁਹਾਡੇ ਇੱਕ ਮਹਿਮਾ
ਜਾਲੀ ਬਣਾਵਾਂਗੇ ਐ ਕਰਕੇ, ਇਹ ਕੁੰਡੇ ਨੂੰ ਸਿੱਧਾ ਕਰ ਲਾਂਗੇ, ਤਿੰਨ ਇਕੱਠੇ ਉਣ ਲਾਂਗੇ,
ਬੁਲਾਓ। ਸ਼ੁਕਰ ਕਰਿਆ ਕਰੋ ਸੰਗਤ ਜੀ, ਕਿੰਨੇ
ਫਿਰ ਜਾਲੀ ਬਣਾਵਾਂਗੇ, ਤਿੰਨ ਸਿੱਧੇ ਉਣਾਂਗੇ,
ਬੁੱਢਾ ਸਾਹਿਬ ਜੀ, ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਨੇ ਬਖਸ਼ਿਸ਼ ਕੀਤੀ ਕਿ ਅਸੀਂ ਜਿਹੜੇ ਜਾਮੇ 'ਚ ਕਰਾਂਗੇ, ਜਿਹੜੇ ਜਾਮੇ ਸਭ ਤੋਂ ਪਹਿਲਾਂ ਉਸ ਜਾਮੇ ਦੇ ਦਾ ਸੁਭਾਗ
ਜਾਲੀ ਬਣਾਵਾਂਗੇ, ਕੁੰਡਾ ਸਿੱਧਾ ਕਰ ਲਾਂਗੇ, ਤਿੰਨ ਇਕੱਠੇ ਉਣ ਲਾਂਗੇ ਐ ਕਰਕੇ, ਫਿਰ ਜਾਲੀ ਬਣਾਵਾਂਗੇ, ਫਿਰ ਤਿੰਨ ਕੁੰਡੇ ਸਿੱਧੇ,
ਜੀ ਨੂੰ ਹੋਏਗਾ ਉੱਥੇ ਤੱਕ।
ਫਿਰ ਜਾਲੀ ਬਣਾਵਾਂਗੇ, ਕੁੰਡਾ ਸਿੱਧਾ ਕਰ ਲਾਂਗੇ, ਤਿੰਨ ਇਕੱਠੇ ਹੀ ਉਣ ਲਾਂਗੇ,
ਕਿਉਂਕਿ ਛੋਟੀ ਗੱਲ ਰੱਬ ਦੇ ਗੁਰੂ ਦੇ ਮੱਥੇ ਨੂੰ ਹੱਥ ਲਾਉਣਾ ਇਹ ਬਾਬਾ ਜੀ ਦੇ ਹਿੱਸੇ ਆਇਆ।
ਫਿਰ ਜਾਲੀ ਬਣਾਵਾਂਗੇ,
ਮਹਾਰਾਜ ਸੱਚੇ ਪਾਤਸ਼ਾਹ ਨੇ ਦਇਆ ਕੀਤੀ।
ਤਿੰਨ ਸਿੱਧੇ ਉਣ ਲਾਂਗੇ।
ਬੜੇ ਵਡੇਰੇ ਨੇ, ਉਸ ਮਹਾਂਪੁਰਖ ਦੇ ਚਰਨਾਂ 'ਚ ਕੋਟ ਕੋਟ ਨਮਸਕਾਰ ਹੈ। ਕਰੋੜਾਂ ਵਾਰ ਚੰਗਾ ਹੁੰਦਾ ਹੈ ਸਾਧ ਸੰਗਤ ਜੀ ਕਿ ਬਾਬਾ ਜਾਮੇ ਨੂੰ ਭਾਵਨਾ ਨਾਲ ਰੋਕ ਲਿਆ।
ਪਿੱਛੋਂ ਐਂ ਦਾ ਲੱਗਦਾ ਹੈ, ਅਗਲੇ ਬੰਨੇ ਡਿਜ਼ਾਈਨ ਆਉਂਦਾ।
ਇਹ ਉਹਨਾਂ ਦਾ ਬਚਪਨ ਸੀ, ਪਹਿਲੀ ਮੁਲਾਕਾਤ ਸੀ।
ਗਾਲ ਪਿਛਲੇ ਬੰਨੇ ਕਰਕੇ ਸਿੱਧੀ ਸਿਲਾਈ ਉਣ ਲਾਂਗੇ, ਉਲਟੀ ਸਿਲਾਈ ਨੂੰ।
ਮਾਫ ਕੀ ਕਰੀਏ, ਭੁੱਲਾਂ ਚੁੱਕਾਂ ਦੀ ਮਾਫੀ। ਸਾਰੇ ਬੋਲਿਓ ਜੀ, ਤੁਮ ਰੱਖ ਗੁਰੂ ਸਿਰ ਹੱਥ ਧਰਿਓ, ਤੁਮ ਰੱਖ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰਿ ਨਾਮ ਜੀਓ, ਗੁਰ ਕੀਨੀ ਕਿਰਪਾ ਹਰਿ ਨਾਮ ਜੀਓ।
ਮੇਰੇ ਚੈਨਲ ਨੂੰ ਸਬਸਕ੍ਰਾਈਬਰ ਤੇ ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਦੱਸਣਾ ਕਿਵੇਂ ਦਾ ਲੱਗਾ ਡਿਜ਼ਾਈਨ।
ਕਿਰਪਾ ਹਰਿ ਨਾਮ, ਤੁਮ ਰੱਖ ਗੁਰੂ ਸਿਰ ਹੱਥ ਧਰਿਓ, ਤੁਮ ਰੱਖ ਗੁਰੂ ਸਿਰ ਹੱਥ ਧਰਿਓ, ਤੁਮ ਰੱਖ ਸਿਰ ਹੱਥ ਧਰਿਓ, ਤੁਮ ਰੱਖ ਗੁਰੂ ਸਿਰ ਹੱਥ ਧਰਿਓ।
ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਹੈ। ਵੀਡੀਓ ਵੇਖਣ ਲਈ ਧੰਨਵਾਦ।